ਪ੍ਰੇਮ, ਹੁਣ ਤਾਂ ਤੂੰ ਜਾਂ ਤਾਂ ਕੰਟਰੀ ਛੱਡ ਦੇ ਜਾਂ ਤੈਨੂੰ ਮੈਂ ਮਾਰ ਦੂੰ। ਭੱਜ ਲਾ ਉਸਤਾਦ, ਸਹੁੰ ਲੱਗੇ ਤੈਨੂੰ ਮੇਰੀ, ਮੈਂ ਰੱਬ ਦੀ ਸਹੁੰ ਖਾਂਦਾ ਹੁੰਨਾ, ਹੁਣ ਤੈਨੂੰ ਸਹੁੰ ਲੱਗੇ ਮੇਰੀ, ਭੱਜ ਲਾ, ਨਹੀਂ ਤੈਨੂੰ ਇਹ ਨਹੀਂ ਪਤਾ ਮੈਂ ਮਾਰ ਦੂੰਗਾ।
Punjabi Crowd channel ਤੇ ਤੁਹਾਡਾ ਸਭ ਦਾ ਸਵਾਗਤ ਹੈ। ਇਸ ਵੇਲੇ ਦੀ ਵੱਡੀ ਖਬਰ Prem Dhillon ਤੇ Manpreet Manna ਨਾਲ ਜੁੜ ਕੇ ਸਾਹਮਣੇ ਆ ਰਹੀ ਹੈ, ਜਿਨ੍ਹਾਂ ਦਾ ਇੱਕ ਮੁੱਦਾ ਹੁਣ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਭਖਿਆ ਹੋਇਆ ਹੈ। ਤੇ ਹਾਲ ਹੀ ਵਿੱਚ Manpreet Manna ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ Manpreet Manna ਨੇ Prem Dhillon ਦੇ ਬਾਰੇ ਕੁਝ ਅਜਿਹੀਆਂ ਗੱਲਾਂ ਕਹੀਆਂ ਜਿਨ੍ਹਾਂ ਨੂੰ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ ਅਤੇ ਨਾਲ ਹੀ Manpreet Manna ਨੇ Prem Dhillon ਨੂੰ ਜਾਨੋਂ ਮਾਰਨ ਦੀ ਧਮਕੀ ਵੀ ਦਿੱਤੀ ਹੈ। ਕੀ ਹੈ ਪੂਰਾ ਮਾਮਲਾ, ਤੁਸੀਂ ਇਹ ਵੀਡੀਓ ਪਹਿਲਾਂ ਦੇਖੋ।
ਪ੍ਰੇਮ, ਗੱਲ Prem Dhillon ਨੂੰ ਕਹਿ ਰਿਹਾ। ਉਹ ਜਿਹੜਾ ਤੇਰਾ ਮਿਊਜ਼ਿਕ ਬਣਾਉਂਦਾ ਸਹਿਜ ਵੀ, ਪਤਾ ਨੀ ਕੀ ਨਾਮ ਉਹਦਾ ਹਨਾ ਮੁੰਡੇ ਦਾ। ਪਹਿਲਾਂ ਤੈਨੂੰ ਕੁੱਟਣਾ ਸੀ, ਹੁਣ ਤੇਰਾ ਸਾਰਾ ਗਰੁੱਪ ਕੁੱਟਣਾ। ਅੱਜ ਮੇਰੇ ਕੋਲੇ ਭੈਣ ਆਈ ਵੀ ਸੀ ਦਾ, ਤੂੰ ਅੰਮ੍ਰਿਤਸਰ ਜਾ ਕੇ ਉਹਦੇ ਹੱਥ ਦੀ ਚਾਹ ਪੀਂਦਾ ਰਿਹਾ ਹਨਾ, ਉਹਦੇ ਘਰੇ ਜਾਂਦਾ ਰਿਹਾ ਲੰਗੌੜ। ਤੈਨੂੰ ਨੈਕਸਟ ਲੈਵਲ ਕੁੱਟਣਾ ਯਾਰ, ਤੁਸੀਂ ਕੁੜੀ ਦੀ ਜ਼ਿੰਦਗੀ ਰੋਲ ਗਏ ਯਾਰ। ਤਿੰਨ ਘੰਟੇ ਕੁੜੀ ਰੋਈ ਗਈ ਆ ਮੇਰੇ ਕੋਲੇ ਬੈਠੀ, ਕਹਿੰਦੀ ਵੀਰੇ ਦੇਖੀ, ਕਹਿੰਦੀ ਮੈਂ ਪ੍ਰੇਮ ਨੂੰ ਬੜੀਆਂ ਚਾਹਾਂ ਵੀਰ ਜੀ, ਕਹਿੰਦੀ ਮੈਂ ਐਂ ਪਿਲਾਉਂਦੀ ਹੁੰਦੀ ਸੀ ਵੀ ਮੇਰਾ ਵੀਰ ਆਇਆ ਬੈਠਾ ਨਾ। ਭੈਣ ਉਹ ਕਦੇ ਇਹ ਸੋਚਿਆ ਤੁਹਾਨੂੰ ਕੋਈ ਖਵਾਉਂਦਾ ਰੋਟੀ ਪਾਣੀ, ਉਹਦੀ ਇੱਜ਼ਤ ਕਿਵੇਂ ਕਰਨੀ ਹਨਾ। ਤੈਨੂੰ ਤਾਂ ਵੱਢਣਾ ਸੀ, ਤੈਨੂੰ ਤਾਂ ਹੁਣ ਪਹਿਲਾਂ ਤਾਂ ਕੁੱਟਣਾ ਸੀ, ਹੁਣ ਤੈਨੂੰ ਰੱਜ ਕੇ ਕੁੱਟਣਾ। ਦੂਜੀ ਗੱਲ ਸਹਿਜ ਵੀ ਜਿਹੜਾ ਤੇਰਾ ਮਿਊਜ਼ਿਕ ਬਣਾਉਂਦਾ ਉਹਨੂੰ ਕੁੱਟਣਾ, ਕੁੜੀ ਵਿਆਹੀ ਵੀ ਸੀ ਸਹਿਜ ਵੀ ਦੇ, ਦੇ ਭਾਈ ਨਾਲ ਹਨਾ। ਗਿਆਨੀ ਨੂੰ ਬਾਹਲਾ ਕੁੱਟਣਾ, ਗਿਆਨੀ ਬੜੇ ਹਰਾਮੀ ਨੇ, ਪਚਾਨਵੇਂ ਲੱਖ ਕੁੜੀ ਤੋਂ ਖਾ ਗਿਆ। ਹੁਣ ਤੁਸੀਂ ਕਈ ਤਾਂ ਐ ਸੋਚੋ ਲੈ ਊਈਂ ਫੁੱਦੂ ਖਿੱਚੀ ਜਾਂਦਾ, ਪਚਾਨਵੇਂ ਲੱਖ ਰੁਪਈਆ ਥੋੜ੍ਹਾ ਨਾ ਐ ਖਾ ਜੂ ਕੋਈ। ਪਚਾਨਵੇਂ ਲੱਖ ਕੁੜੀ ਤੋਂ ਮੁੰਡਾ ਖਾ ਗਿਆ। ਉਹਦੀ ਫੋਟੋ ਵੀ ਪਾਉਣਾ, ਮੇਰੇ ਕੋਲ ਫੋਟੋ ਪਈ ਆ। ਹੁਣ ਮੈਂ ਚੱਲਿਆ ਕੈਲਗਰੀ, ਪਹਿਲਾਂ ਤਾਂ ਇਹਦਾ ਜਲੂਸ ਕੱਢੂੰਗਾ ਰੇਡੀਓ ਤੇ ਪੁਲਿਸ 'ਚ। ਅਹ ਯਾਰ ਭੈਣ ਨਾ ਮੇਰੀ ਬਾਹਲਾ ਰੁਕੇ ਗਈ, ਮੈਂ ਕਦੇ ਮਿਲਿਆ ਨਹੀਂ ਸੀ, ਪਹਿਲੀ ਵਾਰ ਮਿਲਿਆ, ਫੋਨ ਤੇ ਗੱਲ ਜ਼ਰੂਰ ਹੋਈ ਬਹੁਤ ਵਾਰ। ਕਹਿੰਦੀ ਵੀਰ ਜੀ, ਕਹਿੰਦੀ ਮੇਰੇ ਡੈਡੀ ਕਹਿੰਦੀ ਹਾਰਟ ਦੇ ਮਰੀਜ਼ ਹੋ ਗਏ ਜੀ ਹਨਾ। ਆ ਡੈਡੀ ਕੁੜੀ ਦਾ ਪਤਾ ਕੌਣ ਆ? ਆਰਮੀ ਦਾ ਮੇਜਰ ਹਨਾ। ਕਹਿੰਦੀ ਵੀਰ ਜੀ ਮੈਂ ਵੀ ਆਰਮੀ ਸਕੂਲ ਚ ਪੜ੍ਹੀ ਆ ਸਾਰਾ ਕੁਛ, ਉਹ ਕਦੇ ਵੀ ਕਹਿੰਦੀ ਮੇਰਾ ਇੱਕ ਉਲਾਂਭਾ ਹੋਇਆ ਨਾ, ਕਹਿੰਦੀ ਵੀਰ ਜੀ ਜੁੱਤੀ ਤੁਹਾਡੀ ਹੋਊਗੀ ਸਿਰ ਮੇਰਾ ਹਨਾ, ਮੈਨੂੰ ਕੁੱਟਿਓ ਬਾਹਲਾ ਹਨਾ। ਮੈਂ ਪਰ ਕਹਿੰਦੀ ਵੀਰ ਜੀ, ਕਹਿੰਦੀ ਮੇਰੇ ਡੈਡੀ ਕਹਿੰਦੀ ਹਾਰਟ ਦੇ ਮਰੀਜ਼ ਹੋ ਗਏ ਜੀ ਹਨਾ। ਆ ਡੈਡੀ ਕੁੜੀ ਦਾ ਪਤਾ ਕੌਣ ਆ? ਆਰਮੀ ਦਾ ਮੇਜਰ ਹਨਾ। ਕਹਿੰਦੀ ਵੀਰ ਜੀ ਮੈਂ ਵੀ ਆਰਮੀ ਸਕੂਲ ਚ ਪੜ੍ਹੀ ਆ ਸਾਰਾ ਕੁਛ, ਉਹ ਕਦੇ ਵੀ ਕਹਿੰਦੀ ਮੇਰਾ ਇੱਕ ਉਲਾਂਭਾ ਹੋਇਆ ਨਾ, ਕਹਿੰਦੀ ਵੀਰ ਜੀ ਜੁੱਤੀ ਤੁਹਾਡੀ ਹੋਊਗੀ ਸਿਰ ਮੇਰਾ ਹਨਾ, ਮੈਨੂੰ ਕੁੱਟਿਓ ਬਾਹਲਾ ਹਨਾ। ਮੈਂ ਪੁੱਤ ਵੀ ਤੈਨੂੰ ਕਿੱਥੇ ਕੁੱਟ ਸਕਦਾ। ਕਹਿੰਦੀ ਵੀਰ ਜੀ ਮੈਂ ਇੰਨਾ ਜ਼ਿਆਦਾ ਕੀਤਾ ਜੀ, ਸਾਲਾ ਪਚਾਨਵੇਂ ਲੱਖ ਬੰਦਾ ਖਾ ਗਿਆ ਹਨਾ।
ਪ੍ਰੇਮ, ਹੁਣ ਤਾਂ ਤੂੰ ਜਾਂ ਤਾਂ ਕੰਟਰੀ ਛੱਡ ਦੇ ਜਾਂ ਤੈਨੂੰ ਮੈਂ ਮਾਰ ਦੂੰ। ਹੁਣ ਤੇ ਤੇ ਉਹ ਨੈਕਸਟ ਲੈਵਲ ਤੇ ਆ ਗਿਆ ਮੈਂ, ਕਿਉਂਕਿ ਮੇਰੀ ਭੈਣ ਮੇਰੇ ਘਰ ਰੋ ਕੇ ਗਈ ਹੈ, ਮੈਂ ਉਹਦੇ ਨਾਲ ਰੋਇਆ ਹਨਾ। ਭੱਜ ਲਾ ਉਸਤਾਦ, ਸਹੁੰ ਲੱਗੇ ਤੈਨੂੰ ਮੇਰੀ, ਮੈਂ ਰੱਬ ਦੀ ਸਹੁੰ ਖਾਂਦਾ ਹੁੰਨਾ, ਹੁਣ ਤੈਨੂੰ ਸਹੁੰ ਲੱਗੇ ਮੇਰੀ, ਭੱਜ ਲਾ, ਨਹੀਂ ਤੈਨੂੰ ਇਹ ਨਹੀਂ ਪਤਾ ਮੈਂ ਮਾਰ ਦੂੰਗਾ।
ਦੋਸਤੋ, Manpreet Manna ਦੀ ਇਸ ਵੀਡੀਓ ਬਾਰੇ ਤੁਹਾਡੇ ਕੀ ਵਿਚਾਰ ਨੇ? ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਲਿਖ ਕੇ ਜਾਇਓ। ਧੰਨਵਾਦ।